ਅਸੀਂ ਇੰਨਾ ਸ਼ੁਕਰ ਕਰਨੇ ਰੱਬ ਦਾ ਵੀ ਚਲੋ ਸਾਡੇ ਬੇਟੇ ਬਚ ਗਏ ਆ।
ਹਾਂਜੀ ਵੀਰ ਜੀ, ਇਹ ਕੀ ਹਾਦਸਾ ਤੇ ਕਿਵੇਂ ਹੋਇਆ ਜੀ?
ਇਹ ਜੀ ਇਹ ਖਜ਼ਾਨੇ ਕੋਟ ਵੱਲੋਂ ਆਉਣ ਡੇ ਗੇ, ਖਜ਼ਾਨੇ ਕੋਟ ਗੁਰਦੁਆਰਾ ਸਾਹਿਬ ਨਹਿਰ ਦੇ ਉੱਪਰ ਆ, ਤੇ ਇੱਥੇ ਆਣ ਕੇ ਕਿਤੇ ਗੱਡੀ ਆਉਂਦੀ ਨੋਵਾ ਤੋਂ, ਉਧਰੋਂ ਇਹ ਆਉਣ ਡੇ ਮੁੰਡੇ ਦੋ ਤਿੰਨ ਜਾਣੇ ਸੀਗੇ, ਮੋਟਰਸਾਈਕਲ ਤੇ ਆਪਣਾ ਕੰਮ ਤੋਂ ਆਉਣ ਡੇ ਸੀਗੇ। ਤੇ ਐਕਸੀਡੈਂਟ ਉੱਥੋਂ ਹੁੰਦਾ ਹੁੰਦਾ ਆਇਆ, ਗਿੱਲਾਂ ਵਾਲੀ ਪੁਲ ਪਾਰ ਕਰ ਗਿਆ ਵਾ। ਪੁਲ ਪਾਰ ਕਰਕੇ ਇੱਕ ਕਿਲੋਮੀਟਰ ਫੇਰ ਅੱਗੇ ਆ ਕੇ ਰਾਮ ਵਾਲਾ ਆਣ ਕੇ ਇਹਨਾਂ ਦੀ ਗੱਡੀ ਫੇਰ ਰੁਕੀ ਆ। ਫੇਰ ਉਹ ਗੱਡੀ ਲੌਕ ਕਰਕੇ ਦੌੜ ਗਿਆ, ਮੋਟਰਸਾਈਕਲ ਥੱਲੇ ਅੜਿਆ ਰਿਹਾ, ਫਸਿਆ ਰਿਹਾ। ਉਹਨਾਂ ਨੇ ਵੇਖਿਆ ਮੋਟਰਸਾਈਕਲ ਵੀ ਬੰਦਿਆਂ ਦੀ ਜਾਨ ਬਚ ਗਈ ਆ ਜਾਂ ਨਹੀਂ ਬਚ ਗਈ। ਬੰਦਿਆਂ ਦੀਆਂ ਲੱਤਾਂ ਟੁੱਟੀਆਂ ਨੇ, ਕਿਸੇ ਦੇ ਸਿਰ 'ਚ ਸੱਟ ਆ, ਇਸ ਤਰ੍ਹਾਂ ਕਰਕੇ ਸੱਟਾਂ ਵਾਹਵਾ ਹੀ ਬੰਦਿਆਂ ਨੂੰ ਲੱਗੀਆਂ ਨੇ। ਤੇ ਅਸੀਂ ਆਨੇ ਚਲੋ ਇਹਨਾਂ ਦਾ ਮਹਾਰਾਜ ਨੇ ਭਲਾ ਕੀਤਾ, ਬਚਾਅ ਹੋ ਗਿਆ ਵਾ, ਨਹੀਂ ਤੇ ਸੱਟਾਂ ਜ਼ਿਆਦਾ ਵੀ ਲੱਗ ਸਕਦੀਆਂ ਸੀ। ਅੱਜ ਕੱਲ ਕੋਈ ਪਤਾ ਨਹੀਂ ਲੱਗਦਾ ਮਾੜੇ ਚੰਗੇ ਟਾਈਮ ਦਾ।
ਬਾਕੀ ਉਹ
ਹਾਂ
ਮੇਲਾ ਵੇਖ ਕੇ ਆਉਂਦੇ, ਗੱਡੀ ਦੇ ਵਿੱਚ ਬੋਤਲਾਂ ਸ਼ਰਾਬ ਦੀਆਂ ਬੋਤਲਾਂ ਵੀ ਨਿਕਲੀਆਂ।
ਮੌਕੇ ਤੇ ਪੁਲਿਸ ਪਹੁੰਚੀ ਹੈ ਜੀ?
ਹਾਂਜੀ, ਆਹ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਗਈ। ਪੁਲਿਸ ਹੁਣ ਸੱਤ ਵੱਜ ਗਏ, ਅਜੇ ਤੱਕ ਪੁਲਿਸ ਇੱਥੇ ਆ ਜੀ। ਹਾਂ, ਪੁਲਿਸ ਨੇ ਚਲੋ ਆਪਣੀ ਕਾਰਵਾਈ ਕੋ- ਪੂਰੀ ਕੀਤੀ ਹੈ ਜੀ। ਇੱਧਰੋਂ ਮੇਰਾ ਖਿਆਲ ਅਹ, ਕਾਲਾ ਅਫਗਾਨਾ ਤੋਂ ਚੌਂਕੀ ਤੋਂ ਆਏ ਨੇ ਇੰਚਾਰਜ, ਅਹ, ਇਹਨਾਂ ਨੇ ਆਣ ਕੇ ਹੈਂ ਸ਼ਿਕਾਰ ਵਾਲੇ ਵੀ ਆਏ ਨੇ, ਸ਼ਿਕਾਰ ਮਾਸੀਆਂ ਤੋਂ ਵੀ ਆਏ, ਕੋਟਲੀ ਸੂਤ ਮੱਲੀ ਵਾਲੇ ਥਾਣੇ ਵਾਲੇ। ਤੇ ਇਹਨਾਂ ਨੇ ਦੋਵਾਂ ਨੇ ਆਣ ਕੇ ਵੀ ਚਲੋ ਕੀਤਾ ਵਾ, ਹੁਣ ਗੱਡੀ ਇੱਕ ਲੈ ਗਏ ਨੇ ਕਾਲਾ ਅਫਗਾਨਾ ਥਾਣੇ 'ਚ ਤੇ ਮੋਟਰਸਾਈਕਲ ਇੱਥੇ ਪਿਆ ਵਾ। ਤੇ ਬੰਦਿਆਂ ਦਾ ਹੁਣ ਪਤਾ ਨਹੀਂ ਵੀ ਕਿਹੜੇ ਹਸਪੀਟਲ ਆ, ਕਿਹੜੇ ਨਹੀਂ ਹੈਗੇ, ਉਹ ਤੇ ਹੁਣ ਅੰਮ੍ਰਿਤਸਰ ਜਾ ਕੇ ਪਤਾ ਲੱਗੇਗਾ।
ਗੱਡੀ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਵੀ ਬੜੀਆਂ ਨਿਕਲੀਆਂ।
ਸ਼ਰਾਬ ਹੈ ਵਿੱਚ।
ਗੱਡੀ।
ਹਾਂਜੀ ਭਾਜੀ, ਕੀ ਮਾਮਲਾ ਹੋਇਆ ਜਿਹੜਾ ਇਹ ਅੱਜ ਐਕਸੀਡੈਂਟ ਹੋਇਆ?
ਮਾਮਲਾ ਇਹ ਵੀਰ ਜੀ, ਆਉਂਦੇ ਇੱਥੋਂ ਕੰਮ ਤੋਂ, ਟਾਇਲ ਫੈਕਟਰੀ ਮਾਲੇਵਾਲ ਤੋਂ।
ਤੇ ਕਿੱਥੇ ਹਾਦਸਾ ਹੋਇਆ ਇਹ?
ਇਹ ਹੋਇਆ ਜੀ ਇੱਥੇ ਜੀ ਆਪਣਾ ਗੁਰਦੁਆਰਾ ਸਾਹਿਬ ਆ ਖਜ਼ਾਨੇ ਕੋਟ ਦਾ, ਬੋੜੀ ਸਾਹਿਬ।
ਖਜ਼ਾਨੇ ਕੋਲ
ਕਿੰਨੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਸਵਾਰ ਸੀ?
ਇਹ ਤਿੰਨ ਜਣੇ ਸੀ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਲੱਤਾਂ ਹੁਣ ਇੱਕ ਦੀਆਂ ਤੇ ਲੱਤਾਂ ਟੁੱਟੀਆਂ ਵਾ ਤੇ ਦੂਜਿਆਂ ਦੇ ਕੋਈ ਬਾਂਹ ਤੇ, ਕਿਸੇ ਦੇ ਫਿਰ ਲੱਤ ਤੇ, ਸਿਰ ਵਿੱਚ ਆ।
ਇੱਕ ਸਿਰ ਤੇ ਸਿਰ ਤੇ।
ਇੱਕ ਦੇ ਸਿਰ 'ਚ ਜ਼ਿਆਦਾ ਸੱਟ ਆ।
ਤੇ ਕਿੰਨੇ ਨੌਜਵਾਨ ਸਨ?
ਤਿੰਨ ਜੀ।
ਤੇ ਹੁਣ?
ਦੱਸ ਦਿਓ ਨਾ, ਗਿੱਲਾਂ ਵਾਲੇ ਪੁਲ ਪਾਰ ਕਰਕੇ ਫਿਰ ਗੱਡੀ ਰੁਕੀ।